ਫਕੀਰ ਅਤਾਰ ਇਧਰ ਚਰਾਰ ਸ਼ਰੀਫ ਕਸ਼ਮੀਰ ਦਾ ਰਹਿਣ ਵਾਲਾ, ਬੜਾ ਸੂਫੀ ਉੱਘਾ ਫਕੀਰ। ਇਹ ਬਾਰਾਂ ਸਾਲ ਘੋਰ ਤਪੱਸਿਆ ਇਸਨੇ ਇੱਕ ਭੋਰੇ 'ਚ ਕੀਤੀ, ਬਾਹਰ ਨਿਕਲਿਆ ਹੀ ਨਹੀਂ। ਮੈਂ ਇਸ ਦੀ ਉਹ ਗੁਫਾ ਵੀ ਦੇਖੀ ਹੈ, ਸ੍ਰੀਨਗਰ ਤੋਂ ਕੋਈ ਚਾਲੀ ਕੁ ਮੀਲ ਦੀ ਦੂਰੀ ਤੇ। ਬਾਰਾਂ ਸਾਲ ਬਾਅਦ ਜਦ ਗੁਫਾ ਚੋਂ ਨਿਕਲਿਆ ਤੇ ਹਿਰਦਾ ਬਹੁਤ ਕੋਮਲ ਹੋ ਗਿਆ, ਬੜਾ ਹੀ ਕੋਮਲ, ਇੰਨਾ ਕੋਮਲ। ਇੱਕ ਬੀਬੀ ਕਿਧਰੇ ਘਾਸ ਪਈ ਕੱਟਦੀ ਸੀ ਆਪਣੀ ਮੱਝਾਂ ਵਾਸਤੇ, ਗਊਆਂ ਵਾਸਤੇ, ਤੇ ਕੋਲ ਆ ਕੇ ਰੋਣ ਲੱਗ ਪਿਆ। ਗੁਫਾ ਦੇ ਬਾਹਰ ਘਾਸ ਲੱਗੀ ਹੋਈ, ਜੰਗਲ। ਉਹਨੂੰ ਕਹਿਣ ਲੱਗੇ, ਬੀਬੀ ਤੂੰ ਬਹੁਤ ਜ਼ੁਲਮ ਕਰ ਰਹੀ ਹੈ, ਇਹ ਤੇ ਰੋ ਰਹੀ ਹੈ, ਹੁਣ ਘਾਸ ਦੇ ਚੋਂ ਪਾਣੀ ਨਿਕਲਦਾ ਤੇ ਹੁਣ ਰੋਜ਼ ਕੱਟੀ ਜਾਂਦੇ ਆ। ਉਹਨੂੰ ਦਿਖਾਈ, ਉਹ ਹਿਰਦਾ ਕੋਮਲ ਹੋ ਗਿਆ, ਭਈ ਇਹ ਤੇ ਰੋ ਰਹੀ ਹੈ, ਤੂੰ ਕੱਟ ਰਹੀ ਹੈ, ਕਿਉਂ ਕੱਟ ਰਹੀ ਹੈ? ਅੱਗੋਂ ਬੀਬੀ ਵੀ ਕਿਧਰੇ ਸਿਆਣੀ ਸੀ, ਉਹਨੇ ਆਖਿਆ, ਫਕੀਰ ਸਾਈਂ, ਮੈਂ ਕੱਟ ਰਹੀ ਹਾਂ ਘਾਸ ਨੂੰ, ਤੈਨੂੰ ਦੁੱਖ ਹੋਇਆ, ਤੂੰ ਰੋਣ ਲੱਗ ਪਿਆ, ਤੇ ਤੂੰ ਪੈਰਾਂ ਥੱਲੇ ਲਿਤਾੜਦਾ ਆ ਰਿਹਾ, ਕਿਉਂ ਆਇਆ? ਤੇਰੇ ਹੱਥ 'ਚ ਸੋਟਾ ਹੈ, ਉਹਦੇ ਨਾਲ ਕਿਤਨੇ ਬੂਟੇ ਟੁੱਟ ਗਏ, ਤੂੰ ਪੈਰਾਂ ਨਾਲ ਲਿਤਾੜਦਾ ਆ ਰਿਹਾ। ਕਹਿੰਦੇ ਨੇ ਜ਼ਾਰੋ ਜ਼ਾਰ ਰੋ ਪਿਆ, ਉਸ ਬੀਬੀ ਦੇ ਕਦਮਾਂ ਤੇ ਗਿਰਿਆ, ਆਖਿਆ, ਹਾਂ, ਅਜੇ ਵੀ ਮੇਰੀ ਕੋਮਲਤਾ ਦੇ ਵਿੱਚ ਫਰਕ ਹੈ। ਤੇ ਫਿਰ ਗੁਫਾ ਚਲਾ ਗਿਆ। ਕਹਿੰਦੇ ਇਹਦੀ ਲਾਸ਼ ਹੀ ਨਿਕਲੀ ਸੀ, ਫਿਰ ਉੱਥੇ ਉਹਨਾਂ ਨੇ ਮਕਬਰਾ ਬਣਾ ਦਿੱਤਾ। ਹੁਣ ਮੁੜ ਕੇ ਨਿਕਲਿਆ ਹੀ ਨਹੀਂ, ਉੱਥੇ ਹੀ ਰਿਹਾ, ਉੱਥੇ ਉਸ ਦਾ ਜੋ ਹੈ ਅੰਤ ਹੋ ਗਿਆ। ਇਹ ਤੇ ਹਿਰਦੇ ਦੀ ਕੋਮਲਤਾ ਹੋ ਜਾਂਦੀ ਹੈ। ਔਰ ਮੈਂ ਆਪਣੀ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਇੱਕ ਸਿੰਘ ਵੇਖਿਆ, ਸੁਲਤਾਨਪੁਰ ਦੇ ਵਿੱਚ ਦੇਖਿਆ, ਅੱਜ ਵੀ ਭਰਮਣ ਕਰਦਾ ਆਲੇ ਦੁਆਲੇ। ਦੁੱਧ ਅੱਗੋਂ ਰੱਖਿਆ ਮਹਾਂਪੁਰਸ਼ਾਂ ਨੇ, ਉਹ ਡੇਰੇ ਦੇ ਬਾਬਾ ਕਰਤਾਰ ਸਿੰਘ ਉਹਨਾਂ ਨੇ ਚੁੱਕ ਕੇ ਇੱਕ ਪਾਸੇ ਕਰ ਦਿੱਤਾ, ਤੇ ਇੰਜ ਅੱਖਾਂ ਵੀ ਭਰੀਆਂ ਹੋਈਆਂ। ਪਾਣੀ ਰੱਖਿਆ ਤੇ ਇੱਕ ਪਾਸੇ ਕਰ ਦਿੱਤਾ। ਔਰ ਕਈ ਦਿਨ ਦਾ ਬੈਠਾ ਸੀ, ਲੰਗਰ ਦੀ ਰੋਟੀ ਲੈਂਦਾ ਨਹੀਂ ਸੀ, ਦਾਲ ਵਾਪਸ ਕਰ ਛੱਡਦਾ ਸੀ। ਤੇ ਸੋਚਿਆ ਚਲੋ ਦੁੱਧ ਦੇਈਏ, ਦੁੱਧ ਵੀ ਵਾਪਸ ਕਰ ਦਿੱਤਾ। ਇਹ ਸਿਲਸਿਲਾ ਮੈਂ ਦੇਖਿਆ, ਬੋਹੜ ਦੇ ਦਰਖਤ ਦੇ ਥੱਲੇ ਬੈਠਾ, ਤੇ ਸਾਲ ਦੇ ਸਾਲ ਮੈਂ ਉਸ ਸਥਾਨ ਤੇ ਜਾਣਾ, ਠੱਠਾ ਟਿੱਬੇ ਉਹਨੂੰ ਕਹਿੰਦੇ ਨੇ ਕਪੂਰਥਲੇ ਦੇ ਕੋਲ, ਤਿੰਨ ਚਾਰ ਦਿਨ ਮੈਂ ਹਾਜ਼ਰੀ ਭਰਦਾ ਹੁੰਦਾ ਹਰ ਸਾਲ। ਆਖਰ ਜਦ ਇਹ ਸਿਲਸਿਲਾ ਵਰਤਿਆ ਤੇ ਮੈਨੂੰ ਕੋਈ ਫਲ ਦੇ ਗਿਆ ਸੀ ਕੋਈ ਸਿੰਘ ਕਾਫੀ, ਤੇ ਮੈਂ ਫਲਾਂ ਦਾ ਲਿਫਾਫਾ ਉਹਦੇ ਅੱਗੋਂ ਰੱਖ ਦਿੱਤਾ। ਮੈਂ ਕਿਹਾ ਰੋਟੀ ਵੀ ਕਈ ਦਿਨ ਦੀ ਨਹੀਂ ਖਾ ਰਿਹਾ, ਚਲੋ ਦੁੱਧ ਵੀ ਇਹਨੇ ਵਾਪਸ ਕਰ ਦਿੱਤਾ, ਇਹ ਭੇਟ ਕਰੀਏ। ਸੇਬ ਸਨ, ਕੁਝ ਆਲੂ ਬੁਖਾਰੇ ਸਨ, ਉਹਨੇ ਸੀਨੇ ਨਾਲ ਲਾਇਆ ਤੇ ਆਖਣ ਲੱਗਾ, Maskeen Ji ਬਹੁਤ ਸੁੰਦਰ ਸਰੂਪ ਹੈ, ਬਹੁਤ ਸੁੰਦਰ ਸਰੂਪ ਹੈ। ਮੈਂ ਕਿਹਾ ਕਿਸ ਦਾ? ਕਹਿਣ ਲੱਗੇ ਰੱਬ ਦਾ। ਹੁਣ ਸੇਬ ਦਾ ਸਰੂਪ ਰੱਬ ਦਾ ਸਰੂਪ ਉਹਨੂੰ ਦਿਖਾਈ ਦੇਵੇ, ਹੁਣ ਆਲੂ ਬੁਖਾਰਾ ਨੂੰ ਰੱਬ ਦਿਖਾਈ ਦੇਵੇ, ਖਾਵੇ ਨਾ।
ਲੇਕਿਨ ਮੈਂ ਇੰਨੀ ਵੀ ਗੱਲ ਮੰਨਦਾ ਕਿ ਭੁੱਖ ਵੀ ਨਹੀਂ ਸੀ ਉਹਨੂੰ, ਨਹੀਂ ਲੱਗਦੀ ਸੀ। ਬ੍ਰਹਮ ਗਿਆਨੀ ਕਾ ਭੋਜਨ ਗਿਆਨ। ਪੰਦਰਾਂ ਪੰਦਰਾਂ ਦਿਨ ਬਾਬਾ ਸਮਾਧੀ 'ਚ ਰਹਿੰਦਾ ਸੀ ਤੇ ਮਸਤਾਨਾ ਮਰਦਾਨਾ ਸਾਫ਼ ਕਹਿ ਦਿੰਦਾ ਸੀ, ਜਾਂ ਤੇ ਆਪਣੀ ਜਿਹੀ ਬਿਰਤੀ ਮੇਰੀ ਬਣਾ ਜਾਂ ਮੇਰੇ ਵਾਸਤੇ ਭੋਜਨ ਦਾ ਬੰਦੋਬਸਤ ਕਰ। ਨਿਰਮਲਿਆਂ ਦੀ ਟੋਲੀ ਦੇ ਨਾਲ ਮੈਂ ਕੁਝ ਅਮਰਨਾਥ ਦੀ ਯਾਤਰਾ ਕੀਤੀ ਤੇ ਕੇਦਾਰਨਾਥ ਦੀ। ਰਸਤੇ ਦੇ ਵਿੱਚ ਇੱਕ ਬੈਂਗਣਾਂ ਦਾ ਖੇਤ ਸੀ, ਬੈਂਗਣ ਲੱਗਿਆ। ਇੱਕ ਉਦਾਸੀ ਮਹਾਤਮਾ ਬਾਰ-ਬਾਰ ਉਹਨਾਂ ਬੈਂਗਣਾਂ ਨੂੰ ਹੀ ਮੱਥਾ ਟੇਕੀ ਜਾਏ, ਆਖੀ ਜਾਏ ਬੜੇ ਸ਼ਾਮ ਸੁੰਦਰ ਨੇ, ਬੜੇ ਸ਼ਾਮ ਸੁੰਦਰ ਨੇ। ਹੁਣ ਸ਼ਾਮ ਰੰਗ, ਕਾਲਾ ਰੰਗ ਇੱਕ ਬੜਾ ਖੂਬਸੂਰਤ ਹੁੰਦਾ ਹੈ ਤੇ ਆਖਣ ਲੱਗਾ ਅੱਜ ਪਹਿਲੀ ਦਫਾ ਕਾਲਾ ਰੰਗ ਖੂਬਸੂਰਤ ਹੁੰਦਾ ਮੈਨੂੰ ਦਿਖਾਈ ਦਿੱਤਾ, ਬਹੁਤ ਖੂਬਸੂਰਤ ਹੈ, ਬਹੁਤ ਖੂਬਸੂਰਤ ਹੈ। ਅਸੀਂ ਚਲੇ ਗਏ, ਉੱਥੇ ਹੀ ਬੈਠਾ ਰਿਹਾ ਕਾਫੀ ਦੇਰ ਤੱਕ, ਦੋ ਤਿੰਨ ਘੰਟਾ ਪਛੜ ਕੇ ਹੀ ਆਇਆ ਆਸ਼ਰਮ ਦੇ ਚ। ਬਾਅਦ ਵਿੱਚ ਉੱਥੇ ਬੈਂਗਣਾ ਕੋਲ ਹੀ ਬੈਠਾ ਰਿਹਾ, ਮਸਤੀ ਦੇ ਗੀਤ ਗਾ, ਉੱਥੇ ਹੀ ਮਨ ਜੁੜ ਗਿਆ, ਉੱਥੇ ਹੀ ਸਮਾਧੀ 'ਚ ਚਲਾ ਗਿਆ। ਇਹ ਤੇ ਇੱਕ ਹੋ ਜਾਂਦੀ ਹੈ ਮਨ ਦੀ ਹਾਲਤ, ਤੇ ਜਦ ਮਨ ਦੀ ਇਸ ਤਰ੍ਹਾਂ ਦੀ ਹਾਲਤ ਬਣੇ ਤਾਂ ਖਿਮਾ ਕਰਨੀ ਬਹੁਤ ਕੁਝ ਆਪਣੇ ਆਪ ਗਿਰ ਜਾਏਗਾ। ਇਹ ਨਹੀਂ ਕਿ ਨਿਰਾ ਮਾਸ ਗਿਰੇਗਾ, ਫਿਰ ਝੂਠ ਵੀ ਗਿਰ ਜਾਏਗਾ, ਲੋਭ ਵੀ ਗਿਰ ਜਾਏਗਾ, ਤ੍ਰਿਸ਼ਨਾ ਵੀ ਗਿਰ ਜਾਏਗੀ, ਵੈਦ ਵਿਰੋਧ ਵੀ ਗਿਰ ਜਾਏਗਾ, ਹੰਕਾਰ ਵੀ ਗਿਰ ਜਾਏਗਾ। ਹੁਣ ਤੇ ਇਹ ਨਿੱਕੀ ਨਿੱਕੀ ਗੱਲ ਦੇ ਉੱਤੇ ਭੜਕ ਪੈਂਦੇ ਨੇ, ਅਗਲੇ ਦੀ ਪੱਗ ਲਾਹਣ ਨੂੰ ਤਿਆਰ ਹੋ ਜਾਂਦੇ ਨੇ। ਇੱਥੋਂ ਜਾਪਦਾ ਹੈ ਕੁਛ ਨਹੀਂ, ਕੁਛ ਵੀ ਨਹੀਂ। ਰੱਬ ਨਾਲ ਜੁੜਿਆ ਹੋਇਆ ਬੰਦਾ ਤੇ ਸਿਰ ਤੇ ਪੱਗ ਬੰਨ੍ਹਦਾ ਕਿਸੇ ਦੀ, ਇੱਜ਼ਤ ਦਿੰਦਾ ਹੈ, ਸਕੂਨ ਦਿੰਦਾ ਹੈ, ਇਸ ਤਰ੍ਹਾਂ ਦੀ ਗੱਲ ਤੇ ਨਹੀਂ ਕਰਦਾ। ਤੇ ਇਹ ਵਿਤਕਰੇ, ਇਹ ਲੜਾਈ ਝਗੜੇ, ਇਹ ਤੰਗ ਦਿਲੀ ਇਸ ਗੱਲ ਦਾ ਸਬੂਤ ਹੈ ਕਿ ਉਸ ਵਿਸ਼ਾਲ ਪਰਮਾਤਮਾ ਨਾਲ ਨਹੀਂ ਜੁੜੇ। ਜੁੜਨਗੇ ਤੇ ਗੱਲ ਆਪਣੇ ਆਪ ਕੁਝ ਹੋਰ ਬਣੇਗੀ, ਲਾਜ਼ਮੀ ਬਣੇਗੀ। ਉਹ ਫਿਰ ਜੋ ਕੁਝ ਵੀ ਬਣੇ ਉਸ ਨੂੰ ਕਬੂਲ ਕਰ ਲੈਣਾ ਚਾਹੀਦਾ, ਉਹਨੂੰ ਪ੍ਰਵਾਨ ਕਰ ਲੈਣਾ ਚਾਹੀਦਾ। ਤੇ ਮੈਂ ਹੋਰ ਕਰਾਂ, ਅਰਜ਼ ਕਰਾਂ, ਸਮਾਪਤੀ ਕਰਦਾ। ਜਗਤ ਦੇ ਜਿਤਨੇ ਮੂਲ ਮੰਤਰ ਨੇ ਦੋ ਦੋ ਤਿੰਨ ਤਿੰਨ ਅੱਖਰਾਂ 'ਚ ਮੁੱਕ ਜਾਂਦੇ ਨੇ। ਜੈਸੇ ਕਲਮਾ ਇਹ ਮੂਲ ਮੰਤਰ ਹੈ ਇਸਲਾਮ ਦਾ, ਲਾ ਇਲਾਹਾ ਇল্লাল্ਲਾਹ ਮੁਹੰਮਦ ਰਸੂਲ ਅੱਲਾਹ, ਉਹ ਇਹ ਜਪਦੇ ਨੇ, ਇਹ ਉਹਨਾਂ ਦਾ ਮੂਲ ਮੰਤਰ ਹੈ ਜਿਹਨੂੰ ਉਹ ਅਰਬੀ 'ਚ ਕਲਮਾ ਕਹਿੰਦੇ ਨੇ। ਇਹ ਮੂਲ ਮੰਤਰ ਹੈ, ਬੁਨਿਆਦੀ ਮੰਤਰ ਹੈ। ਘੰਟਾ ਘੰਟਾ, ਡੇਢ ਡੇਢ ਘੰਟਾ ਵੀ ਅਭਿਆਸੀ ਲੋਕ ਜਪਦੇ ਨੇ, ਬੜੀ ਉੱਚੀ ਧੁਨ ਨਾਲ ਜਪਦੇ ਨੇ। ਔਰ ਇਹਦੇ ਅੱਖਰੀ ਅਰਥ ਨੇ ਅੱਲਾ ਸਿਰਫ ਇੱਕ ਹੈ ਔਰ ਅੱਲਾ ਦਾ ਜਿਹੜਾ ਰਸੂਲ ਹੈ, ਉਹਦਾ ਜਿਹੜਾ ਸੰਦੇਸ਼ਾ ਲਿਆਉਣ ਵਾਲਾ ਹੈ ਉਹ ਮੁਹੰਮਦ ਹੈ, ਔਰ ਉਸ ਅੱਲਾ ਤੱਕ ਪਹੁੰਚਣ ਦਾ ਮੁਹੰਮਦ ਇੱਕ ਜ਼ਰੀਆ ਹੈ। ਇਹ ਕਲਮੇ ਦੇ ਚ ਹੈ। ਜਿਹੜਾ ਮੂਲ ਮੰਤਰ ਜਿਹਨੂੰ ਅਰਬੀ ਦੇ ਚ ਕਹਿ ਦੋ ਕਲਮਾ, ਗੁਰੂ ਨਾਨਕ ਨੇ ਸਾਨੂੰ ਦਿੱਤਾ ਹੈ, ਉਹਦੇ ਚ ਗੁਰੂ ਨਾਨਕ ਆਪ ਇੱਕ ਪਾਸੇ ਹੋ ਗਏ। ਉਸ ਮੂਲ ਮੰਤਰ ਦੇ ਵਿੱਚ ਨਿਰੋਲ ਅਕਾਲ ਪੁਰਖ ਦੇ ਬੁਨਿਆਦੀ ਗੁਣ ਆਪ ਇੱਕ ਪਾਸੇ ਹੋ ਗਏ, ਆਪਣਾ ਨਾਮ ਤੱਕ ਵੀ ਨਹੀਂ, ਆਪਣੀ ਕੋਈ ਗੱਲ ਵੀ ਨਹੀਂ। ਇਹੀ ਕਾਰਨ ਹੈ ਕਿ ਪਹਿਲੀ ਬਾਣੀ ਦੇ ਉੱਤੇ ਮਹੱਲਾ ਪਹਿਲਾ ਤੱਕ ਵੀ ਨਹੀਂ ਲਿਖਿਆ।
ਸਿਰਫ ਇਤਿਹਾਸਕ ਸਬੂਤ ਸਾਡੇ ਕੋਲ ਨੇ ਕਿ ਪਹਿਲੇ ਪਾਤਸ਼ਾਹ ਦੀ ਹੈ, ਵਰਨਾ ਲਿਖਿਆ ਹੋਇਆ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਵਿੱਚ ਕਿ ਮਹੱਲਾ ਪਹਿਲਾ ਹੈ। ਇਹ ਪਹਿਲੀ ਬਾਣੀ ਪਹਿਲੇ ਪਾਤਸ਼ਾਹ ਦੀ ਹੈ, ਇਹ ਗੁਰੂ ਗ੍ਰੰਥ ਸਾਹਿਬ ਵਿੱਚ ਨਹੀਂ ਲਿਖਿਆ। ਇਹ ਸਾਨੂੰ ਇਤਿਹਾਸਕ ਗ੍ਰੰਥ ਲੱਭਣੇ ਪੈਣਗੇ, ਇਤਿਹਾਸ ਵੇਖਣਾ ਪਏਗਾ। ਉਸ ਮੂਲ ਮੰਤਰ ਦੇ ਵਿੱਚ ਈਸ਼ਵਰ ਦੇ ਨਿਰੋਲ ਬੁਨਿਆਦੀ ਗੁਣਾਂ ਦਾ ਜ਼ਿਕਰ, ਤੂੰ ਇੱਕ ਹੈ, ਔਰ ਜੋ ਉਹ ਇੱਕ ਹੈ ਉਹ ਓੰਕਾਰ ਹੈ। ਉਹ ਓੰਕਾਰ ਕਿਸੇ ਦੇ ਅੰਦਰ ਓਮ ਹੋ ਕੇ ਪ੍ਰਗਟ ਹੋਇਆ ਹੈ, ਅਲਖ ਹੋ ਕੇ ਪ੍ਰਗਟ ਹੋਇਆ ਹੈ, ਅਮੀਨ ਹੋ ਕੇ ਪ੍ਰਗਟ ਹੋਇਆ ਹੈ, ਓੰਕਾਰ ਹੋ ਕੇ ਪ੍ਰਗਟ ਹੋਇਆ ਹੈ, ਗੁਰੂ ਨਾਨਕ ਦੇ ਅੰਦਰ ਵਾਹਿਗੁਰੂ ਹੋ ਕੇ ਪ੍ਰਗਟ ਹੋਇਆ ਹੈ। ਉਹਨਾਂ ਸਾਰਿਆਂ ਨੇ ਗੁਰਮੰਤਰ ਗੁਪਤ ਰੱਖੇ ਨੇ। ਗੁਰੂ ਨਾਨਕ ਦੇ ਘਰ ਦੇ ਵਿੱਚ ਵੀ ਅਧਿਕਾਰ ਗੁਪਤ ਹੀ ਸੀ ਕਰੀਬਨ ਕਰੀਬਨ। ਜਿਹੜਾ ਅਧਿਕਾਰੀ ਹੋਵੇ ਸਤਿਗੁਰੂ ਉਸ ਨੂੰ ਕਹਿੰਦੇ ਸਨ ਤੂੰ ਜਪ। ਫਿਰ ਬਾਈ ਮੰਜੀਆਂ ਬਖਸ਼ੀਆਂ ਗੁਰੂ ਅਮਰਦਾਸ ਨੇ ਵੀ ਤੁਸੀਂ ਦੱਸ ਦਿੱਤਾ ਕਰੋ ਇਹ ਜਪੋ, ਅਗਰ ਕੋਈ ਅਧਿਕਾਰੀ ਹੋਵੇ, ਅਗਰ ਕੋਈ ਜਪਣਾ ਚਾਹੇ, ਐਵੇਂ ਨਹੀਂ। ਤੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਬਾਈ ਮੰਜੀਆਂ ਵੀ ਖਤਮ ਕੀਤੀਆਂ, ਮਰਿਆਦਾ ਪੰਜ ਪਿਆਰਿਆਂ ਦੇ ਹੱਥ ਦਿੱਤੀ। ਤੇ ਪੰਜ ਪਿਆਰਿਆਂ ਦੀ ਜੋ ਮਰਿਆਦਾ ਹੈ ਉਹ ਰਹਿਤਨਾਮਿਆਂ 'ਚ ਦਰਜ ਹੈ। ਔਰ ਸਭ ਤੋਂ ਵੱਡਾ ਰਹਿਤਨਾਮਾ ਖਰੜਾ ਸਾਡੇ ਕੋਲ ਹੈ ਪੰਥ ਦਾ। ਜਿੰਨੇ ਚਿਰ ਤੱਕ ਉਸ ਦੇ 'ਚ ਕੋਈ ਤਬਦੀਲੀ ਨਹੀਂ, ਕਮ ਸੇ ਕਮ ਇਹ ਗੁਰੂ ਦੇ ਵਾਸਤੇ ਇਸ ਪੰਥ ਦੀ ਏਕਤਾ ਨੂੰ ਬਣਾਈ ਰੱਖੋ, ਨਹੀਂ ਤੇ ਖੇਰੂ ਖੇਰੂ ਕਰਨ ਵਾਲੇ ਬਹੁਤੇ ਨੇ। ਔਰ ਸਾਡੀ ਕਮਜ਼ੋਰੀ ਉਹਨਾਂ ਨੂੰ ਪਤਾ ਹੈ ਵੀ ਇਹ ਧਾਰਮਿਕ ਤੌਰ ਤੇ ਵੀ ਇੱਕ ਨਹੀਂ ਰਹੇ ਔਰ ਸਿਆਸੀ ਤੌਰ ਤੇ ਵੀ ਇੱਕ ਨਹੀਂ ਰਹੇ। ਇਸ ਵਾਸਤੇ ਰੋਜ਼ ਸਾਨੂੰ ਮਾਰ ਪੈ ਰਹੀ ਹੈ, ਰੋਜ਼। ਮੈਂ ਤੇ ਤੀਹ ਪੈਂਤੀ ਸਾਲ ਤੋਂ ਇਹ ਦੇਖ ਰਿਹਾ ਕਿ ਸਾਡਾ ਹਰ ਮਨੋਰਥ ਜੋ ਹੈ ਅਸਫਲ ਗਿਆ, ਪੂਰਾ ਨਹੀਂ ਹੋਇਆ। ਜੋ ਵੀ ਅਸਾਂ ਨਿਸ਼ਾਨਾ ਬਣਾਇਆ ਨਹੀਂ ਪਹੁੰਚ ਸਕੇ ਉਸ ਤੇ। ਜੋ ਸਿਆਸੀ ਨਿਸ਼ਾਨਾ ਬਣਾਇਆ ਉਹਦੀ ਵੀ ਪੂਰਤੀ ਨਹੀਂ ਹੋਈ, ਜੋ ਧਾਰਮਿਕ ਨਿਸ਼ਾਨਾ ਬਣਾਇਆ ਉਹਦੀ ਵੀ ਪੂਰਤੀ ਨਾ ਹੋਈ। ਧਾਰਮਿਕ ਨਿਸ਼ਾਨਾ ਇਸ ਵਾਸਤੇ ਪੂਰਾ ਨਾ ਹੋਇਆ, ਧਾਰਮਿਕ ਤੌਰ ਤੇ ਧੜਿਆਂ 'ਚ ਅਸੀਂ ਵੰਡੇ ਹੋਏ, ਤੇ ਸਿਆਸੀ ਨਿਸ਼ਾਨਾ ਇਸ ਵਾਸਤੇ ਪੂਰਾ ਨਾ ਹੋਇਆ, ਸਿਆਸੀ ਤੌਰ ਤੇ ਅਸੀਂ ਚਾਰ ਪੰਜ ਧੜਿਆਂ 'ਚ ਤੋਂ ਕਮਜ਼ੋਰ ਰਹਿ ਗਏ। ਔਰ ਕੌਮ ਨੂੰ ਕਮਜ਼ੋਰ ਕਰਨਾ, ਖਿਮਾ ਕਰਨੀ, ਪੰਥ ਨੂੰ ਕਮਜ਼ੋਰ ਕਰਨਾ, ਇਹ ਗੁਰੂ ਧਰੋਹੀ ਹੋਵੇਗੀ, ਇਹ ਗੁਰੂ ਦੀ ਬਖਸ਼ਿਸ਼ ਨਹੀਂ ਹੈ, ਇਹ ਗੁਰੂ ਦੀ ਰਹਿਮਤ ਨਹੀਂ। ਤੋ ਉਹ ਜਿਹੜਾ ਇੱਕ ਹੈ ਉਹ ਓੰਕਾਰ ਦੇ ਰੂਪ ਵਿੱਚ ਪ੍ਰਗਟ ਹੈ, ਉਤਪਤੀ ਪਾਲਣਾ ਤੇ ਨਾਸ਼ ਕਰਨ ਵਾਲਾ ਹੈ, ਉਹ ਸਤ ਸਰੂਪ ਹੈ, ਉਹ ਕਰਤਾ ਹੈ, ਐਸਾ ਕਰਤਾ ਜੋ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਔਰ ਐਸਾ ਜੋ ਸਮੇਂ ਤੋਂ ਰਹਿਤ। ਤੇ ਲਫ਼ਜ਼ ਮੈਂ ਫਿਰ ਦੁਹਰਾ ਦਿਆਂ, ਕੁਛ ਤੇ ਉਹ ਨੇ ਜੋ ਬਿਲਕੁਲ ਦੂਰ ਚਲੇ ਗਏ ਨੇ, ਉਹ ਦਿਨ ਵਾਲੇ ਸ਼ਬਦ, ਉਹਨਾਂ ਨੂੰ ਹੁਣ ਵਾਪਸ ਲਿਆਣਾ ਬੜਾ ਸਮਾਂ ਲੱਗੇਗਾ, ਬੜਾ ਖਪਣਾ ਪਏਗਾ। ਤੇ ਜਿਹੜੇ ਨੇੜੇ ਨੇ ਇਤਨੇ ਤੰਗ ਦਿਲ, ਇਤਨੇ ਤੰਗ ਦਿਲ, ਉਹ ਸਿੱਖ ਧਰਮ ਨੂੰ ਬੋਧੀ ਜੈਨੀ ਬਣਾਈ ਜਾਂਦੇ ਨੇ, ਵੈਦਿਕ ਬਣਾਈ ਜਾਂਦੇ ਨੇ। ਤੇ ਜਿਵੇਂ ਬ੍ਰਾਹਮਣ ਕਿਸੇ ਦੂਸਰੇ ਨੂੰ ਕਬੂਲ ਨਹੀਂ ਕਰਦਾ ਸੀ, ਇਹ ਵੀ ਨਹੀਂ ਕਰਦਾ।
ਤਾਂ ਫਿਰ ਮੁਸ਼ਕਿਲ ਹੈ। ਇਹ ਸੰਸਾਰ ਦਾ ਧਰਮ, ਇਹ ਵਿਸ਼ਵ ਧਰਮ, ਔਰ ਇਤਨੀ ਵੱਡੀ ਏਕਤਾ ਤੁਸੀਂ ਕਿਧਰੇ ਨਹੀਂ ਦੇਖੋਗੇ। ਤੁਹਾਨੂੰ ਕੁਰਾਨ ਦੇ ਰਾਮ ਦੇ ਬੋਲ ਨਹੀਂ ਮਿਲਣਗੇ ਤੇ ਤੁਹਾਨੂੰ ਰਾਮਾਇਣ ਦੇ ਖੁਦਾ ਦੇ ਬੋਲ ਨਹੀਂ ਮਿਲਣਗੇ। ਇੱਕੋ ਇੱਕ ਤੇ ਦੁਨੀਆ 'ਚ ਧਰਮ ਗ੍ਰੰਥ ਹੈ ਜਿਹਦੇ ਦੁਨੀਆ ਦੇ ਤਮਾਮ ਨਾਮ ਮੌਜੂਦ ਨੇ ਤੇ ਤਮਾਮ ਨਾਮਾਂ ਤੋਂ ਸਦਕੇ ਵੀ ਜਾਂਦੇ ਪਏ ਨੇ। ਬਲਿਹਾਰੇ ਜਾਉ ਜੇਤੇ ਤੇਰੇ ਨਾਮ ਹੈ। ਇੱਕ ਪੰਕਤੀ ਵਰਤ ਦਿੱਤੀ ਜਾਂਦੀ ਹੈ ਬਈ ਨਹੀਂ ਵਰਤਣਾ, ਕਿਉਂ ਕਿ ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ। ਇੰਜ ਮੈਨੂੰ ਸੁਣਾਉਂਦੇ ਨੇ ਬਈ ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ, ਗੁਰੂ ਅਮਰਦਾਸ ਜੀ ਨੇ ਲਿਖ ਦਿੱਤਾ। ਬੇਦੀਨ ਬੰਦੇ ਨਾਲ ਕਿਉਂ ਵਰਤੀਏ, ਬੇਦੀਨ ਕੋਲ ਕਿਉਂ ਬੈਠੀਏ? ਤੇ ਮੈਂ ਕਿਹਾ ਬੇਦੀਨ ਹੈ ਕੌਣ? ਉਹ ਤੇ ਅਗਲੀ ਪੰਕਤੀ ਨੇ ਖੋਲ ਕੇ ਦੱਸ ਦਿੱਤਾ ਕਿ ਸਿਰਫ ਇੱਕੋ ਹੀ ਪੰਕਤੀ ਪੜ੍ਹਨੀ ਹੈ। ਬੇਦੀਨ ਕਿਸ ਨੂੰ ਆਖੋਗੇ, ਕੌਣ ਹੈ ਬੇਦੀਨ? ਬੇਦੀਨਾ ਕੀ ਦੋਸਤੀ ਬੇਦੀਨਾ ਕਾ ਖਾਣ, ਸਿਫਤੀ ਸਾਰ ਨਾ ਜਾਣਨੀ ਸਦਾ ਵਸੇ ਸ਼ੈਤਾਨ। ਜੋ ਪ੍ਰਮਾਤਮਾ ਦਾ ਸਿਮਰਨ ਨਹੀਂ ਕਰਦਾ, ਜਿਹਨੂੰ ਸਿਫਤ ਸਲਾਹ ਦੀ ਜਾਚ ਨਹੀਂ ਆਉਂਦੀ ਤੇ ਜਿਹੜਾ ਹਰ ਵਕਤ ਸ਼ੈਤਾਨੀਅਤ ਦੇ ਵਿੱਚ ਰਹਿੰਦਾ ਹੈ, ਇਸ ਬੰਦੇ ਦੇ ਨਾਲ ਉੱਠਣਾ ਬੈਠਣਾ ਬੰਦ ਕਰ ਦਿਓ, ਨਹੀਂ ਤੇ ਸ਼ੈਤਾਨ ਬਣਾ ਦੇਗਾ। ਸਿਫਤੀ ਸਾਰ ਨਾ ਜਾਣੇ, ਜਿਹਨੂੰ ਸਿਫਤ ਨਹੀਂ ਆਉਂਦੀ। ਅਗਰ ਕੋਈ ਓਮ ਜਪਦਿਆਂ ਜਪਦਿਆਂ ਰਸ ਦੇ ਚ ਡੁੱਬ ਗਿਆ, ਉਹਨੂੰ ਤੁਸੀਂ ਬੇਦੀਨ ਨਹੀਂ ਕਹਿ ਸਕਦੇ। ਅਗਰ ਕੋਈ ਅੱਲਾ ਅੱਲਾ ਕਹਿੰਦਿਆਂ ਕਹਿੰਦਿਆਂ ਰਸ ਦੇ ਚ ਚਲਾ ਗਿਆ, ਉਹਨੂੰ ਤੁਸੀਂ ਬੇਦੀਨ ਨਹੀਂ ਆਖ ਸਕਦੇ। ਅਗਰ ਕੋਈ ਅਲਖ ਅਲਖ ਦਾ ਜਾਪ ਕਰਦਿਆਂ ਕਰਦਿਆਂ ਆਪਣੇ ਢੰਗ ਨਾਲ ਕਿਸੇ ਮਸਤੀ ਤੇ ਸਮਾਧੀ ਚਲਾ ਗਿਆ, ਤੁਸੀਂ ਉਸ ਨੂੰ ਬੇਦੀਨ ਨਹੀਂ ਕਹਿ ਸਕਦੇ। ਬੇਦੀਨ ਉਹ ਕੌਣ? ਗੁਰੂ ਅਮਰਦਾਸ ਜੀ ਖੋਲਦੇ ਪਏ ਨੇ, ਸਿਫਤੀ ਸਾਰ ਨਾ ਜਾਣਨੀ ਸਦਾ ਵਸੇਸ, ਅੱਠੇ ਪਹਿਰ ਸ਼ੈਤਾਨ, ਹਰ ਵਕਤ ਸ਼ੈਤਾਨ, ਇਧਰ ਲੜਨਾ ਉਧਰ ਲੜਨਾ, ਇਧਰ ਝਗੜਾ ਖੜਾ ਕਰ ਦੇਣਾ ਉਧਰ ਝਗੜਾ, ਚਿੰਗਾਰੀ ਚਿੰਗਾਰੀ, ਅੱਗ ਹੀ ਅੱਗ, ਸ਼ੈਤਾਨ। ਨਾ ਵਰਤੋ ਇਹਦੇ ਨਾਲ। ਗੱਲ ਤੇ ਨਹੀਂ ਹੈ, ਪਰ ਹੁਣ ਨਹੀਂ ਵਰਤਣਾ, ਸਿੱਖ ਨਾਲ ਵੀ ਨਹੀਂ ਵਰਤਣਾ, ਕਿਉਂਕਿ ਇਹ ਸਾਡੇ ਧੜੇ ਦਾ ਨਹੀਂ, ਸਾਡੇ ਫਿਰਕੇ ਦਾ ਨਹੀਂ, ਸਾਡੇ ਟੋਲੇ ਦਾ ਨਹੀਂ। ਤੇਰੇ ਟੋਲੇ ਦਾ ਨਹੀਂ ਹੋਵੇਗਾ, ਨਹੀਂ ਹੋਵੇਗਾ, ਗੁਰੂ ਨਾਨਕ ਦੇ ਟੋਲੇ ਦਾ ਤੇ ਹੈ ਨਾ, ਕਲਗੀਧਰ ਦੇ ਟੋਲੇ ਦਾ ਤੇ ਹੈ। ਤੰਗਦਿਲੀ ਕਿਉਂ? ਮੈਂ ਇਹ ਸ਼ਬਦ ਇਸ ਵਾਸਤੇ ਕਹਿੰਦਾ ਪਿਆ, ਅਗਰ ਇਹ ਤੰਗਦਿਲੀ ਤੁਸੀਂ ਵਰਤੀ ਤੇ ਫਿਰ ਨਾਮਧਾਰੀ ਵੀ ਠੀਕ ਨੇ ਤੇ ਨਿਰੰਕਾਰੀ ਵੀ ਠੀਕ ਨੇ। ਉਹ ਵੀ ਪੜ੍ਹਦੇ ਪਏ ਨੇ ਗੁਰਬਾਣੀ, ਕਹਿੰਦੇ ਅਸੀਂ ਖਰੜੇ ਨੂੰ ਨਹੀਂ ਮੰਨਦੇ, ਨਹੀਂ ਕਬੂਲ ਕਰਦੇ। ਰਾਧਾ ਸਵਾਮੀਆਂ ਨਾਲ ਜਿਹੜੀ ਮੇਰੀ ਯੂਕੇ ਦੇ ਤੇ ਦਿੱਲੀ ਦੇ ਜੋ ਹੈ ਝੜਪਾਂ ਹੋਈ ਇਸ ਗੱਲ ਦੀਆਂ, ਮੈਂ ਕਿਹਾ ਜਦ ਤੁਸੀਂ ਇਸ਼ਟ ਨਹੀਂ ਮੰਨਦੇ ਤੇ ਫਿਰ ਬਾਣੀ ਨੂੰ ਅੱਗੇ ਕਰਕੇ ਆਪਣੀ ਗੁਰਿਆਈ ਚਮਕਾਉਣ ਦਾ ਕੀ ਮਤਲਬ ਹੈ? ਕਹਿਣ ਲੱਗੇ ਅਸੀਂ ਇਸ਼ਟ ਮੰਨਦੇ ਹਾਂ ਪਰ ਤੁਹਾਡੇ ਖਰੜੇ ਦੇ ਮੁਤਾਬਕ ਨਹੀਂ ਮੰਨਦੇ। ਉਹਨਾਂ ਦੇ ਲਫ਼ਜ਼ ਸਨ, ਅਸੀਂ ਮੰਨਦੇ ਹਾਂ, ਤੁਹਾਡੇ ਖਰੜੇ ਦੇ ਮੁਤਾਬਕ ਨਹੀਂ ਮੰਨਦੇ, ਤੁਹਾਡੀ ਖਰੜੇ ਦੀ ਸ਼ੈਲੀ ਨੂੰ ਅਸੀਂ ਨਹੀਂ ਮੰਨਦੇ। ਤਾਂ ਕੁਦਰਤੀ ਗੱਲ ਹੈ, ਅਲੱਗ ਹੋ ਗਿਆ ਸਿਲਸਿਲਾ ਫਿਰ ਤੇ, ਜੇ ਖਰੜੇ ਦੀ ਸ਼ੈਲੀ ਨੂੰ ਨਹੀਂ ਮੰਨਦੇ। ਤੇ ਤੁਹਾਡੇ ਵਿੱਚੋਂ ਵੀ ਚੰਦ ਕਹਿ ਦੇਣ ਅਸੀਂ ਖਰੜੇ ਨੂੰ ਨਹੀਂ ਮੰਨਦੇ, ਜੋ ਪੰਥ ਨੇ ਪ੍ਰਮਾਣ ਕੀਤਾ ਹੈ, ਬਣਾਇਆ ਹੈ, ਛੇ ਮਹੀਨੇ ਮਿਹਨਤ ਕਰਕੇ, ਗੁਰੂ ਘਰ ਦੇ ਮਹਾਨ ਵਿਦਵਾਨਾਂ ਨੇ ਮਿਹਨਤ ਕਰਕੇ ਸਰਬਸੰਮਤੀ ਨਾਲ ਗੱਲ ਪਾਸ ਹੋਈ, ਅਕਾਲ ਤਖਤ ਦੀ ਮੋਹਰ ਲਾ ਕੇ ਰਾਇਜ ਕਰ ਦਿੱਤਾ ਗਿਆ, ਤੁਸੀਂ ਆਖੋ ਸਾਨੂੰ ਪ੍ਰਵਾਨ ਨਹੀਂ।
ਤੇ ਖਿਮਾ ਕਰਨੀ ਉਹਨਾਂ 'ਚ ਤੇ ਸਾਡੇ 'ਚ ਫਿਰ ਕੀ ਫਰਕ ਹੋਵੇਗਾ? ਉਹਦੇ 'ਚ ਜਿੰਨੀਆਂ ਰਹਿਤਾਂ ਲਿਖੀਆਂ ਨੇ ਉਨੀਆਂ ਹੀ ਰਹਿਤਾਂ ਨੇ, ਹੋਰ ਕੋਈ ਰਹਿਤ ਨਹੀਂ। ਇੰਨੀ ਮੈਂ ਅਰਜ਼ ਕਰਦੇ ਹਾਂ। ਅਗਰ ਕੋਈ ਹੋਰ ਰਹਿਤ ਹੈ ਤਾਂ ਮੇਰੀ ਤਰ੍ਹਾਂ ਕੋਈ ਦਾਅਵਾ ਕਰਨ ਵਾਲਾ ਹੋਵੇਗਾ, ਮੈਂ ਦਾਅਵਾ ਕਰਦੇ ਹਾਂ, ਕੋਈ ਕੋਈ ਹੋਰ ਦਾਅਵਾ ਕਰ ਦੇਵੇਗਾ, ਕੋਈ ਹੋਰ ਦਾਅਵਾ ਕਰ। ਰਹਿਤ ਉਹੀ ਹੈ ਜੋ ਖਰੜੇ 'ਚ ਹੈ, ਕੁਰਹਿਤਾਂ ਉਹੀ ਨੇ ਜੋ ਖਰੜੇ 'ਚ ਨੇ, ਹੋਰ ਕੋਈ ਨਹੀਂ। ਅਗਰ ਕੋਈ ਆਖੋ ਹੋਰ ਵੀ ਹੈ ਤਾਂ ਇਸ ਤਰ੍ਹਾਂ ਹੋਰ ਚੌਥਾ ਖੜਾ ਹੋ ਜਾਏਗਾ, ਪੰਜਵਾਂ ਖੜਾ ਹੋ ਜਾਏਗਾ ਤੇ ਕੌਮ ਨੂੰ ਖੇਰੂ ਖੇਰੂ ਕਰ ਦਿਓਗੇ, ਟੁਕੜੇ ਟੁਕੜੇ ਕਰ ਦਿਓਗੇ। ਤੇ ਪਹਿਲੇ ਹੀ ਟੁਕੜੇ ਟੁਕੜੇ ਹੋ ਗਈ ਹੈ ਕਾਫੀ, ਪਹਿਲੇ ਅਸੀਂ ਕਾਫੀ ਕਮਜ਼ੋਰ ਹੋ ਗਏ ਔਰ ਸਾਡੀ ਕਮਜ਼ੋਰੀ ਨੂੰ ਵੇਖ ਲਿਆ ਅਗਲਿਆਂ ਨੇ ਵੀ ਇਹ ਕੁਝ ਵੀ ਨਹੀਂ ਕਰ ਸਕਦੇ, ਕਿਉਂਕਿ ਜਮਹੂਰੀ ਰਾਜ ਕੀ ਵੋਟਾਂ ਦਾ ਰਾਜ ਹੈ ਨਾ। ਤਾਂ ਉਹਨਾਂ ਨੂੰ ਪਤਾ ਚੱਲ ਗਿਆ ਸੀ ਤੇ ਇਹਨਾਂ ਨੂੰ ਵੰਡ ਦਿੱਤਾ ਹੈ, ਤਕਸੀਮ ਕਰ ਦਿੱਤਾ। ਇਹਨਾਂ ਦਾ ਅੰਮ੍ਰਿਤ ਇੱਕ ਨਹੀਂ, ਇਹਨਾਂ ਦਾ ਇਸ਼ਟ ਇੱਕ ਨਹੀਂ, ਇਹਨਾਂ ਦੀ ਮਰਿਆਦਾ ਇੱਕ ਨਹੀਂ, ਤੇ ਫਿਰ ਇਹਨਾਂ ਦੀ ਰਾਜਸੀ ਪਾਰਟੀ ਇੱਕ ਨਹੀਂ। ਉਹਨਾਂ ਨੂੰ ਪਤਾ ਚੱਲ ਗਿਆ ਇਸ ਗੱਲ ਦਾ, ਸਾਡੀ ਕਮਜ਼ੋਰੀ ਦਾ। ਨਾ ਇਹਨਾਂ ਦੀ ਰਾਜਸੀ ਪਾਰਟੀ ਇੱਕ ਹੈ, ਨਾ ਇਹਨਾਂ ਦੀ ਰਾਜਨੀਤੀ ਇੱਕ ਹੈ, ਨਾ ਇਹਨਾਂ ਦਾ ਅੰਮ੍ਰਿਤ ਇੱਕ ਹੈ, ਨਾ ਇਹਨਾਂ ਦੀ ਇਬਾਦਤ ਦਾ ਢੰਗ ਇੱਕ ਹੈ, ਨਾ ਇਹਨਾਂ ਦੀ ਮਰਿਆਦਾ ਇੱਕ ਹੈ। ਕੀ ਹੋਇਆ? ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰ ਲੈਂਦੇ ਨੇ, ਬਾਕੀ ਤੇ ਕੁਝ ਵੀ ਇੱਕ ਨਹੀਂ ਹੈ। ਇਹ ਤੇ ਅਨੇਕਤਾ ਚ ਨੇ। ਇਸ ਕਮਜ਼ੋਰੀ ਦਾ ਪਤਾ ਹੈ ਤੇ ਇੱਕ ਕੌਮੀ ਦਰਦ ਹੋਣ ਦੇ ਨਾਤੇ ਮੈਂ ਇੰਨਾ ਅਰਜ਼ ਕਰਦਾ ਪਿਆ, ਤੁਹਾਡੇ ਕੋਲ ਹੋਰ ਮੇਰਾ ਕੋਈ ਸਵਾਰਥ ਨਹੀਂ ਹੈ ਜਾਂ ਕੋਈ ਮੈਂ ਆਪਣਾ ਫਿਰਕਾ ਤੇ ਧੜਾ ਬਣਾਇਆ ਨਹੀਂ। ਉਹ ਜਿਹੜਾ ਅਕਾਲ ਪੁਰਖ ਦਾ ਅਕਾਲ ਤਖਤ ਇੱਕ ਧੜਾ ਹੈ, ਬਸ ਮੈਂ ਉਸ ਦੀ ਗੱਲ ਕਰਦਾ ਪਿਆ, ਹੋਰ ਕੁਝ ਨਹੀਂ। ਪੰਥ ਨੇ ਜੋ ਇੱਕ ਬਕਾਇਦਾ ਬਣਾਇਆ ਹੈ ਖਰੜਾ, ਉਹਦੀ ਗੱਲ ਪਿਆ ਕਰਦਾ। ਉਸ ਖਰੜੇ ਤੋਂ ਉਲਟ ਕੋਈ ਅੰਮ੍ਰਿਤ ਦੀ ਮਰਿਆਦਾ ਬਣਾਵੇ, ਰਹਿਤ ਬਹਿਤ ਦੀ ਮਰਿਆਦਾ ਦੱਸੇ, ਕਿਸੇ ਹੱਦ ਤੱਕ ਉਹ ਪੰਥ ਦਰੋਹੀ ਹੋਵੇਗਾ। ਇੰਨੀ ਮੈਂ ਅਰਜ਼ ਕਰਦੇ ਹਾਂ, ਕਿਉਂਕਿ ਪੰਥ ਨੇ ਤੇ ਬਣਾਇਆ, ਜਾਂ ਤੇ ਪਹਿਲੇ ਉਸ ਨੂੰ ਤਬਦੀਲ ਕਰਾਓ ਤੇ ਫਿਰ ਚਲਾਓ। ਤੇ ਜਦ ਤੁਸੀਂ ਤਬਦੀਲ ਨਹੀਂ ਕਰ ਸਕਦੇ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਨਹੀਂ ਤਬਦੀਲ ਕਰ ਸਕਦਾ, ਸ਼੍ਰੋਮਣੀ ਕਮੇਟੀ ਦਾ ਸਕੱਤਰ ਨਹੀਂ ਤਬਦੀਲ ਕਰ ਸਕਦਾ, ਅਕਾਲੀ ਦਲ ਦਾ ਪ੍ਰਧਾਨ ਨਹੀਂ ਤਬਦੀਲ ਕਰ ਸਕਦਾ। ਸਿੱਖ ਜਗਤ ਦੇ ਸਾਰੇ ਵਿਦਵਾਨ ਇਕੱਠੇ ਹੋਣਗੇ, ਮਹਾਤਮਾ ਲੋਕ ਇਕੱਠੇ ਹੋਣਗੇ, ਅਭਿਆਸੀ ਇਕੱਠੇ ਹੋਣਗੇ, ਸਰਬਸੰਮਤੀ ਨਾਲ ਜੋ ਫੈਸਲਾ ਹੋਏਗਾ ਤਾਂ ਕੁਝ ਤਬਦੀਲ ਹੋ ਸਕਦਾ, ਹੋ ਹੀ ਨਹੀਂ ਸਕਦਾ। ਦੋ ਪੰਕਤੀਆਂ ਐਡ ਕਰਨੀਆਂ ਸਨ, ਤਿੰਨ ਦਿਨ ਖਪਦੇ ਰਹੇ ਔਰ ਤਿੰਨ ਦਿਨ ਮੈਂ ਵੀ ਉਸ ਮੀਟਿੰਗ ਦੇ ਵਿੱਚ ਰਿਹਾ। ਸਵੇਰੇ ਤੇ ਬੈਠੇ ਸ਼ਾਮ ਤੱਕ ਨਾ ਖਾਣਾ ਨਾ ਪੀਣਾ, ਬਹਿਸ ਚੱਲਦੀ ਰਹਿੰਦੀ ਸੀ। ਪੰਕਤੀਆਂ ਸਿਰਫ ਇਹ ਐਡ ਕਰਨੀਆਂ ਸਨ ਵਿੱਚ ਕਿ ਵੀ ਇਹ ਜਿਹੜੇ ਨਿਰੰਕਾਰੀ ਨੇ ਇਹਨਾਂ ਨਾਲ ਮਿਲਵਰਤਨ ਨਹੀਂ ਰੱਖਣੀ, ਤੇ ਖਰੜੇ 'ਚ ਇਹ ਪੰਕਤੀਆਂ ਐਡ ਕਰਤੀਆਂ ਸਨ, ਨਹੀਂ ਹੋ ਸਕੀਆਂ। ਤਿੰਨ ਦਿਨ ਲੰਬੀ ਬਹਿਸ ਤੋਂ ਬਾਅਦ ਆਖਰੀ ਫੈਸਲਾ ਹੋਇਆ, ਹੁਕਮਨਾਮਾ ਤੇ ਜਾਰੀ ਹੋ ਸਕਦਾ, ਇਹਦੇ 'ਚ ਨਹੀਂ ਐਡ ਕਰਨੀਆਂ। ਅੱਜ ਇਹ ਕੀਤੀਆਂ, ਕੱਲ ਕੁਝ ਹੋਰ ਕਰਨਾ ਪਏਗਾ, ਪਰਸੋਂ ਕੁਝ ਹੋਰ ਕਰਨਾ ਪਏਗਾ, ਖਰੜਾ ਬਹੁਤ ਲੰਬਾ ਹੋ ਜਾਏਗਾ, ਖਰੜੇ ਦੀ ਮੂਲ ਰੇਖਾ ਬਦਲ ਜਾਏਗੀ। ਕੱਲ ਕੋਈ ਹੋਰ ਘਟਨਾ ਘਟ ਸਕਦੀ ਹੈ, ਪਰਸੋਂ ਕੋਈ ਹੋਰ ਘਟਨਾ ਘਟ ਸਕਦੀ ਹੈ। ਤਾਂ ਮੈਂ ਇੰਨੀ ਅਰਜ਼ ਕਰਦੇ ਹਾਂ, ਕਈਆਂ ਨੂੰ ਇੰਜ ਭੁਲੇਖਾ ਇੱਕ ਬੰਦੇ ਨੂੰ ਖਰੜਾ ਬਣਾ ਦਿੱਤਾ, ਇੱਕ ਬੰਦੇ ਨੇ ਨਹੀਂ ਬਣਾਇਆ। ਨਾ ਇੱਕ ਬੰਦਾ ਉਸ ਨੂੰ ਤਬਦੀਲ ਕਰ ਸਕਦਾ, ਨਾ ਇੱਕ ਬੰਦਾ ਉਸ ਨੂੰ ਬਣਾ ਸਕਦਾ, ਕਿਸੇ ਦੀ ਜ਼ਰੂਰਤ ਨਹੀਂ। ਧਾਰਮਿਕ ਸਲਾਹਕਾਰ ਕਮੇਟੀ ਅਲੱਗ ਹੈ, ਜੋ ਬਕਾਇਦਾ ਧਰਮ ਸੰਬੰਧੀ ਮਸਲਿਆਂ ਨੂੰ ਨਜਿੱਠ ਕੇ ਤੇ ਸਰਬਸੰਮਤੀ ਨਾਲ ਪਾਸ ਕਰਦੀ ਹੈ। ਕਿਸੇ ਪ੍ਰਧਾਨ ਦੀ ਕੋਈ ਤਾਕਤ ਨਹੀਂ ਕਿ ਖਰੜੇ ਦੇ ਚੋਂ ਇੱਕ ਪੰਕਤੀ ਘਟਾ ਦੇਵੇ ਤੇ ਇੱਕ ਵਧਾ ਦੇਵੇ। ਇਹ ਤਾਕਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਵੀ ਨਹੀਂ ਹੈ। ਪਰ ਅਫਸੋਸ ਦੀ ਗੱਲ, ਜਣਾ ਖਣਾ ਉਸ ਨੂੰ ਬਦਲ ਕੇ ਰੱਖ ਦਿੰਦਾ।
ਜਣਾ ਖਣਾ ਉਸ ਦੀ ਮੁਖਾਲਫਤ ਕਰ ਛੱਡਦਾ। ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਸਿੱਖ ਧਰਮ ਇੱਕ ਇੰਨਾ ਮਹਾਨ, ਇਤਨਾ ਵਿਸ਼ਾਲ ਧਰਮ ਸੀ ਜਿਸ ਦਾ ਕਰੀਬਨ ਕਰੀਬਨ ਪੁਰਾਣੇ ਤਮਾਮ ਧਰਮਾਂ ਦੇ ਨਾਲ ਜੇ ਮੁਕਾਬਲਾ ਕਰੀਏ ਤੇ ਅਹਮ, ਲੇਕਿਨ ਜੋ ਕੁਝ ਪੁਰਾਣੇ ਧਰਮਾਂ ਦੇ ਖਾਮੀਆਂ ਸਨ ਉਹ ਸਾਰੀਆਂ ਵਿੱਚ ਆ ਗਈਆਂ। ਬਦਕਿਸਮਤੀ ਜਿਹੜੀ ਹੈ ਉਹ ਇਹ। ਔਰ ਮੈਂ ਫਿਰ ਅਰਜ਼ ਕਰਾਂ, ਕਿਸੇ ਐਸੀ ਬਹਿਸ ਨੂੰ ਜਿਸ ਬਹਿਸ ਨੂੰ ਗੁਰੂ ਨਾਨਕ ਨੇ ਮੂਰਖਤਾ ਹੀ ਕਹਿ ਦਿੱਤਾ ਹੋਵੇ ਔਰ ਆਖਿਆ ਹੋਵੇ ਜੇ ਜੀਵ ਹੱਤਿਆ ਦੀ ਗੱਲ ਲੈਂਦੇ ਹੋ ਤੇ ਦਾਣੇ ਨਾ ਖਾਓ, ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਪਹਿਲਾ ਪਾਣੀ ਜੀਵ ਹੈ ਜਿਤ ਹਰਿਆ ਸਭ ਕੋਏ। ਜੈਨੀ ਮੂੰਹ ਦੇ ਉੱਤੇ ਟਾਕੀ ਲੈ ਲੈਂਦੇ ਨੇ ਬਈ ਹਵਾ ਛਾਣ ਕੇ ਲਈਏ, ਹਵਾ ਦੇ ਵਿੱਚ ਕੀਟਾਣੂ ਨੇ, ਮਰ ਜਾਂਦੇ ਨੇ, ਤੇ ਕੀ ਕਰੀਏ? ਤੇ ਮੈਂ ਜੈਨੀਆਂ ਦੇ ਸਾਹਮਣੇ ਇੱਕ ਪੰਕਤੀ ਰੱਖੀ ਸੀ ਗੁਰੂ ਨਾਨਕ ਦੀ, ਜੀਆਂ ਕਾ ਆਹਾਰ ਜੀ ਖਾਣਾ ਇਹ ਕਰੇ। ਮੈਂ ਕਿਹਾ ਤੁਹਾਨੂੰ ਨਹੀਂ ਪਤਾ, ਗੁਰੂ ਨਾਨਕ ਕਹਿੰਦੇ ਨੇ ਜਿਸ ਚੀਜ਼ ਦੇ ਵਿੱਚ ਜੀਵ ਨਹੀਂ ਉਸ ਤੋਂ ਜੀਵਨ ਵੀ ਨਹੀਂ ਮਿਲ ਸਕਦਾ। ਪਾਣੀ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਔਰ ਜੀਵ ਹੈ ਦਾਣਿਆਂ ਦੇ ਵਿੱਚ ਤਾਂ ਜੀਵਨ ਮਿਲਦਾ, ਬਨਸਪਤੀ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਹਵਾ ਦੇ ਵਿੱਚ ਜੀਵ ਹੈ ਤਾਂ ਜੀਵਨ ਮਿਲਦਾ, ਵਰਨਾ ਜੀਵਨ ਮਿਲ ਹੀ ਨਹੀਂ ਸਕਦਾ। ਕੁਝ ਜੀਵਨ ਜੋ ਸੋਚਣ ਲੱਗ ਪਏ ਨੇ, ਕੁਝ ਜੀਵਨ ਜਿਨ੍ਹਾਂ ਦੇ ਅੰਦਰ ਮਨ ਦੀ ਬਣਤਰ ਹੋ ਗਈ ਹੈ, ਉਹਨਾਂ ਜੀਵਾਂ ਦੀ ਅਲੱਗ ਵੰਡ ਕੀਤੀ ਗਈ ਹੈ। ਸ਼ੇਰ ਹੈ, ਹਾਥੀ ਹੈ, ਕੁੱਤਾ ਹੈ, ਗਊ ਹੈ, ਸੱਪ ਹੈ ਔਰ ਤੋਤਾ ਹੈ, ਹੰਸ ਹੈ। ਗਰਜ਼ ਕੇ ਇਸ ਤਰ੍ਹਾਂ ਦੇ ਕੁਝ ਸੈਂਕੜੇ ਜਾਨਵਰ ਨੇ ਜਿਨ੍ਹਾਂ ਬਾਰੇ ਭਾਰਤ ਦੇ ਰਿਸ਼ੀ ਮੁਨੀਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਮਨ ਥੋੜਾ ਜਿਹਾ ਵਿਕਸਿਤ ਹੋ ਗਿਆ, ਇਹ ਦੁੱਖ ਸੁੱਖ ਨੂੰ ਬਹੁਤਾ ਮਹਿਸੂਸ ਕਰਦੇ ਨੇ, ਇਹ ਸੋਚਦੇ ਵੀ ਹਨ। ਇਹ ਪੰਛੀ, ਇਹ ਪਸ਼ੂ ਸੋਚਦੇ ਵੀ ਹਨ। ਇਹਦੇ ਕੁਝ ਧਾਰਮਿਕ ਇਤਿਹਾਸਕ ਸਬੂਤ ਵੀ ਮਿਲਦੇ ਨੇ। ਦੁਖਤ ਗਜਿੰਦ ਅਰਬਿੰਦ ਗਏ ਭੇਟ ਰਾਖੇ, ਤਾਂ ਕੇ ਕਾਜੇ ਚਕਰ ਪਾਣ ਆਣ ਗ੍ਰਸੇ ਗਾਹ ਜੀ। ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਵੀ ਆਪਣੀ ਬਾਣੀ 'ਚ ਥਾਂ ਥਾਂ ਤੇ ਇਸ ਦਾ ਜ਼ਿਕਰ ਕਰਦੇ ਨੇ। ਜਬ ਹੀ ਸਰਨ ਗਈ ਕਿਰਪਾ ਨਿਧ ਗੱਜ ਗਰਹਾ ਤੇ ਛੂਟਾ। ਗੱਜ ਕਹਿੰਦੇ ਨੇ ਹਾਥੀ ਨੂੰ। ਇਹ ਪਾਣੀ ਦੇ ਚ ਗਿਆ ਤੇ ਇੱਕ ਮਗਰਮੱਛ ਨੇ ਪਕੜ ਲਿਆ ਇਸ ਨੂੰ, ਹਾਥੀ ਨੂੰ। ਸਰੋਵਰ ਸੀ, ਵੱਡੀ ਝੀਲ ਸੀ, ਖਿੜੇ ਹੋਏ ਕਮਲ ਦੇ ਫੁੱਲ ਸਨ, ਇਹਨੇ ਤੋੜ ਕੇ ਇੰਜ ਭੇਟ ਕੀਤਾ ਔਰ ਆਖੇ, ਹੇ ਪ੍ਰਭੂ, ਹੇ ਗੈਬੀ ਸ਼ਕਤੀ, ਜੇ ਤੂੰ ਹੈ ਮੇਰੀ ਰੱਖਿਆ ਕਰ। ਔਰ ਇਹਦਾ ਮਤਲਬ ਹੈ ਹਾਥੀ ਇਤਨਾ ਕਬੂਲ ਕਰਦਾ ਕੋਈ ਗੈਬੀ ਸ਼ਕਤੀ ਹੈ, ਮਦਦ ਨੂੰ ਪੁਕਾਰਦਾ ਹੈ, ਔਰ ਫੁੱਲ ਭੇਟ ਕਰਨ ਦੀ ਜਾਚ ਵੀ ਇਸ ਨੂੰ ਆਉਂਦੀ ਹੈ। ਔਰ ਚਲੋ ਪੁਰਾਣਕ ਸਾਖੀ ਆਉਂਦੀ ਤੇ ਨਾ ਮੰਨਦੇ, ਪਰ ਗੁਰੂ ਤੇਗ ਬਹਾਦਰ ਸਾਹਿਬ ਜੀ ਇਸ ਦਾ ਬਾਰ-ਬਾਰ ਜ਼ਿਕਰ ਕਰਦੇ ਨੇ, ਭਾਈ ਗੁਰਦਾਸ ਜੀ ਇਸ ਦਾ ਬਾਰ-ਬਾਰ ਜ਼ਿਕਰ ਕਰਦੇ ਨੇ। ਦੁਖਤ ਗਦਿੰਦ ਅਰਬਿੰਦ ਗਏ ਭੇਟ ਰਾਖੇ, ਤਾਂ ਕੇ ਕਾਜੇ ਚਕਰਪਾਨ ਆਣ ਗ੍ਰਸੇ ਗਾਹ ਜੀ। ਕੁਝ ਹੋਰ ਪੰਛੀਆਂ ਦੀ ਵੀ ਸਿਆਣਪ ਦੀਆਂ ਗਾਥਾਵਾਂ ਦੀ ਸੁਣੇ ਜੋ ਹੈ ਸੁਣਨ ਤੇ ਪੜਨ ਚ ਆਉਂਦੀਆਂ ਨੇ, ਵੀ ਸੋਚਦੇ ਨੇ।
ਤੇ ਜਿਹੜੇ ਸੋਚਦੇ ਨੇ, ਜਿਨ੍ਹਾਂ ਦਾ ਥੋੜਾ ਜਿਹਾ ਮਨ ਬਣ ਗਿਆ, ਤੇ ਜਿਨ੍ਹਾਂ ਦਾ ਥੋੜਾ ਜਿਹਾ ਮਨ ਬਣ ਗਿਆ, ਉਹ ਦੁੱਖ ਸੁੱਖ ਬਹੁਤ ਮਹਿਸੂਸ ਕਰਦੇ ਨੇ। ਇਸ ਵਾਸਤੇ ਉਹਨਾਂ ਦਾ ਵੱਧ ਕਰਨਾ, ਉਹਨਾਂ ਦਾ ਮਾਰਨਾ ਮਨੁੱਖ ਨੂੰ ਮਾਰਨਾ ਕਰਾਰ ਦੇ ਦਿੱਤਾ ਗਿਆ। ਇਸ ਚੱਕਰ 'ਚ ਨਾ ਪੈਣਾ। ਕਈ ਸਿੰਘ ਜਿਹੜੇ ਬਹੁਤ ਪੁੱਠੇ ਮਿਲਦੇ ਨੇ, ਸਿੱਖ ਵਾਸਤੇ ਗਊ ਤੇ ਬੱਕਰਾ ਇੱਕੋ ਕੁਛ ਹੈ, ਸਿੱਖ ਵਾਸਤੇ ਗਊ ਤੇ ਮੁਰਗਾ ਇੱਕੋ ਕੁਛ ਹੈ, ਇੰਜ ਵੀ ਪ੍ਰਚਾਰ ਕਰਦੇ ਫਿਰਦੇ ਨੇ ਔਰ ਇਸ ਤਰੀਕੇ ਨਾਲ ਸਿੱਖ ਧਰਮ ਨੂੰ ਭ੍ਰਸ਼ਟ ਕਰਨ ਦੀ ਕੋਸ਼ਿਸ਼ ਪਏ ਕਰਦੇ ਨੇ। ਉਹਨਾਂ ਦੇ ਸਾਹਮਣੇ ਅਨੇਕਾਂ ਪੰਕਤੀਆਂ ਗੁਰੂ ਗ੍ਰੰਥ ਸਾਹਿਬ ਦੀਆਂ ਰੱਖੀਆਂ ਜਾ ਸਕਦੀਆਂ ਨੇ। ਬ੍ਰਾਹਮਣ, ਕਾਲੀ, ਘਾਤ, ਕੰਜਕਾ, ਅਣਚਾ, ਰੀਕਾ, ਧਾਨ, ਬੱਜਰ ਪਾਪ ਕਿਹੜੇ ਨੇ? ਗੁਰੂ ਅਮਰਦਾਸ ਜੀ ਕਹਿੰਦੇ ਨੇ, ਬ੍ਰਾਹਮਣ ਰੱਬ ਨਾਲ ਜੁੜਿਆ ਹੋਇਆ ਜਿਹੜਾ ਪੁਰਸ਼ ਹੈ, ਜਿਹਦਾ ਮਨ ਬ੍ਰਹਮ ਵਰਗਾ ਹੈ, ਉਹਨੂੰ ਮਾਰਨਾ, ਉਹਦੀ ਬੇਅਦਬੀ ਕਰਨਾ ਬੱਜਰ ਪਾਪ। ਕਹਿਲੀ ਘਾਤ, ਕਹਿਲੀ ਕਹਿੰਦੇ ਨੇ ਗਊ ਨੂੰ, ਗਊ ਨੂੰ ਮਾਰਨਾ। ਇਹ ਬਹੁਤ ਸੋਚਦੀ ਹੈ। ਇੱਕ ਗਊ ਦੇ ਸਾਹਮਣੇ ਤੁਸੀਂ ਇੱਕ ਗਊ ਕੱਟੋ, ਰੋਂਦੀ ਹੈ, ਤੜਪਦੀ ਹੈ। ਇਹਨੂੰ ਬੂਚੜਖਾਨੇ ਦੀ ਤਰਫ ਲੈ ਵੀ ਜਾਓ ਤਾਂ ਵੀ ਰਸਤੇ 'ਚ ਵਿਆਕੁਲ ਹੁੰਦੀ ਹੈ, ਤੜਪਦੀ ਹੈ। ਲੇਕਿਨ ਕੁਝ ਜੀਵ ਐਸੇ ਨੇ, ਇੱਕ ਜੀਵ ਮਰ ਰਿਹਾ ਤੇ ਮਰਦੇ ਤੇ ਆਪ ਟੁੱਟ ਪੈਂਦੇ ਨੇ ਉਹਨੂੰ ਖਾਣ ਵਾਸਤੇ। ਕੋਈ ਬਹੁਤ ਹੀ ਨਹੀਂ ਸੁੰਨ। ਇਸ ਤਰ੍ਹਾਂ ਜਿਵੇਂ ਪੱਥਰ ਸੁੰਨ ਨੇ, ਇਸ ਤਰ੍ਹਾਂ ਸੁੰਨ ਨੇ। ਜਿਵੇਂ ਦਾਣਿਆਂ ਦੇ ਵਿੱਚ ਜੀਵ ਸੁੱਤਾ ਪਿਆ, ਇਸ ਤਰ੍ਹਾਂ ਹੀ ਉਹਨਾਂ ਦੇ ਵਿੱਚ ਜੀਵ ਸੁੱਤਾ ਪਿਆ। ਜਿਵੇਂ ਪਾਣੀ ਦੇ ਵਿੱਚ ਜੀਵ ਸੁੱਤਾ ਪਿਆ, ਜਿਵੇਂ ਹਵਾ ਦੇ ਵਿੱਚ ਜੀਵਨ ਸੁੱਤਾ ਪਿਆ, ਇਸ ਤਰ੍ਹਾਂ ਉਹਨਾਂ ਦੇ ਜੀਵਨ ਸੁੱਤਾ ਪਿਆ। ਔਰ ਇਸ ਤਰ੍ਹਾਂ ਦਾ ਜੀਵਨ ਬਨਸਪਤੀ ਦੇ ਵਿੱਚ ਵੀ ਹੈ। ਇਹ ਗੱਲ ਵੱਖਰੀ ਹੈ ਕਿ ਜਗਦੀਸ਼ ਚੰਦਰ ਬੋਸ ਨੇ ਕਹਿ ਦਿੱਤਾ ਸੀ, ਬਨਸਪਤੀ ਦੁੱਖ ਸੁੱਖ ਮਹਿਸੂਸ ਕਰਦੀ ਹੈ। ਔਰ ਹੁਣ ਭਾਰਤੀ ਸੰਗੀਤਕਾਰ ਕਹਿਣ ਲੱਗ ਪਏ ਨੇ ਕਿ ਸੰਗੀਤ ਦਾ ਅਸਰ ਇਹ ਬਨਸਪਤੀ ਕਬੂਲ ਕਰਦੀ ਹੈ। ਸੰਗੀਤ ਨਾਲ ਛੇਤੀ ਵੱਧਦੇ ਨੇ, ਜਲਦੀ ਵੱਧਦੇ ਨੇ, ਸੋਹਣੇ ਫੁੱਲ ਖਿੜਦੇ ਨੇ, ਸੋਹਣੇ ਫਲ ਲੱਗਦੇ ਨੇ। ਔਰ ਇਸ ਦੀ ਕੁਝ ਕਰੀਬਨ ਕਰੀਬਨ ਸਾਇੰਸ ਨੇ ਵੀ ਤਸਦੀਕ ਕਰ ਦਿੱਤੀ ਹੈ ਜੋ ਸੰਗੀਤਕਾਰ ਕਹਿੰਦੇ ਪਏ ਨੇ। ਭਾਰਤ ਵਿੱਚ ਪੁਰਾਣੇ ਸਮੇਂ ਤੋਂ ਖਿਆਲ ਬਣਿਆ ਹੋਇਆ ਸੀ ਕਿ ਬੁਲਬੁਲਾਂ ਦੀ ਚਹਿਚਹਾਟ ਨਾਲ ਫੁੱਲ ਛੇਤੀ ਖਿੜਦੇ ਨੇ, ਕਿਉਂਕਿ ਬੁਲਬੁਲਾਂ ਸੰਗੀਤ ਛੇੜਦੀਆਂ ਨੇ, ਰਾਗ ਛੇੜਦੀਆਂ ਨੇ। ਇਹਨਾਂ ਦੇ ਕੋਲ ਇੱਕ ਨਗਮਾ ਹੈ। ਐਸਾ ਨਹੀਂ ਕਿ ਰਾਗ ਸਿਰਫ ਬੰਦੇ ਕੋਲ ਹੈ, ਕੋਇਲ ਕੋਲ ਵੀ ਹੈ। ਰਾਗ ਦੇ ਤੇ ਜਦ ਬੰਦਿਸ਼ ਲਾਈ ਸੀ ਔਰੰਗਜ਼ੇਬ ਨੇ, ਬਿਲਕੁਲ ਬੰਦਿਸ਼, ਜਿਹੜਾ ਗਾਵੇ ਉਹਨੂੰ ਸਜ਼ਾਏ ਮੌਤ। ਕਹਿੰਦੇ ਨੇ ਸੰਗੀਤਕਾਰਾਂ ਨੇ ਜਨਾਜ਼ਾ ਕੱਢਿਆ ਸੀ ਰਾਗ ਦਾ ਲਾਲ ਕਿਲੇ ਦੇ ਕੋਲ। ਉੱਪਰ ਚੜ੍ਹ ਕੇ ਵੇਖਦਾ ਪਿਆ ਸੀ, ਬੜੀ ਭੀੜ ਸੀ, ਤੇ ਉੱਪਰੋਂ ਇਸਨੇ ਪੁੱਛ ਲਿਆ ਵੀ ਕਿਹਦਾ ਜਨਾਜ਼ਾ ਲੈ ਜਾ ਰਹੇ ਹੋ? ਥੱਲੋਂ ਸੰਗੀਤਕਾਰ ਬੋਲਣ ਲੱਗੇ, ਜਹਾਂ ਪਨਾਹ ਰਾਗ ਦਾ ਜਨਾਜ਼ਾ ਹੈ। ਆਖਣ ਲੱਗਾ, ਇਸ ਕਮਬਖਤ ਨੂੰ ਇਤਨਾ ਗਹਿਰਾ ਦਫਨ ਕਰਨਾ ਇਹ ਮੁੜ ਕੇ ਨਾ ਨਿਕਲੇ। ਇੰਜ ਚੋਟ ਕੀਤੀ ਔਰੰਗਜ਼ੇਬ ਨੇ। ਬਗੀਚੇ 'ਚ ਟਹਿਲ ਰਿਹਾ ਸੀ ਤੇ ਨਾਲ ਹੀ ਸੀ ਜ਼ੇਬੁਲ ਨਸਾ, ਛੋਟੀ ਲੜਕੀ ਔਰੰਗਜ਼ੇਬ ਦੀ।
ਫੁੱਲਾਂ ਤੇ ਬੈਠੀਆਂ ਬੁਲਬੁਲਾਂ ਚਹਿਚਹਾਵਨ ਤੇ ਅੰਬਾਂ ਨੂੰ ਆਈ ਹੋਈ ਸੀ ਬੂਰ, ਕੋਇਲ ਨਗਮੇ ਪਈ ਅਲਾਪੇ। ਤੇ ਜ਼ੇਬੁਲ ਨਸਾ ਦੇ ਮੂੰਹੋਂ ਨਿਕਲ ਗਈ ਗੱਲ, ਦਮ ਦਰ ਗਲੂ ਐ ਫਰਦ ਕੁਸ਼ ਐ ਅੰਦਲੀਬ ਨਾਦਾਂ ਨਾਜ਼ਿਕ ਮਿਜ਼ਾਜ ਸ਼ਾਹਾਂ ਤਾਬੇ ਸੁਖਨ ਨਦਾਰਦ। ਐ ਬੁਲਬੁਲ, ਐ ਕੋਇਲ, ਚੁੱਪ ਹੋ ਜਾ, ਬਾਦਸ਼ਾਹਾਂ ਦਾ ਮਿਜ਼ਾਜ ਬੜਾ ਨਾਜ਼ੁਕ ਹੈ, ਸੰਗੀਤ ਨਹੀਂ ਸੁਣ ਸਕਦੇ, ਰਾਗ ਨਹੀਂ ਸੁਣ ਸਕਦੇ। ਚੋਟ ਕੀਤੀ ਪਿਓ ਤੇ ਵੀ ਤੂੰ ਬੰਦਿਆਂ ਦਾ ਗਾਣਾ ਤੇ ਬੰਦ ਕੀਤਾ ਹੈ, ਇਹ ਕੋਇਲ ਦਾ ਗਾਣਾ ਬੰਦ ਕਰ, ਇਹ ਬੁਲਬੁਲਾਂ ਦਾ ਸੰਗੀਤ ਬੰਦ ਕਰ। ਸੰਗੀਤ ਤੇ ਚਾਰੋਂ ਪਾਸੇ ਹੈ, ਰਾਗ ਤੇ ਚਾਰੋਂ ਪਾਸੇ ਹੈ, ਕਿਸ ਕਿਸ ਦਾ ਬੰਦ ਕਰੇਗਾ ਤੇ ਕਿਵੇਂ ਕਰੇਗਾ? ਰਾਗ ਤੇ ਜ਼ਰਰੇ ਜ਼ਰਰੇ ਸਮਾਇਆ ਹੋਇਆ, ਸੰਗੀਤ ਤੇ ਜ਼ਰਰੇ ਜ਼ਰਰੇ ਸਮਾਇਆ। ਸੰਗੀਤ ਨਾਲ ਇਹ ਪ੍ਰਫੁੱਲਤ ਹੁੰਦੇ ਨੇ ਬੂਟੇ, ਬਨਸਪਤੀ, ਕੁਦਰਤ ਨੇ ਖੁਦ ਹੀ ਇੰਤਜ਼ਾਮ ਕਰ ਰੱਖਿਆ। ਤਾਂ ਮੈਂ ਅਰਜ਼ ਕਰਾਂ, ਇਹ ਦੁੱਖ ਸੁੱਖ ਨੂੰ ਮਹਿਸੂਸ ਕਰਦੀ ਹੈ।